ਲਓ ਵੀ ਮਿੱਤਰੋ, ਅੱਜ ਆਪਾਂ ਪਹੁੰਚੇ ਹੋਏ ਆ ਘੋੜਾ ਮੰਡੀ ਸ੍ਰੀ ਮੁਕਤਸਰ ਸਾਹਿਬ। ਆ ਬਾਈ ਕੋਲੇ ਨੁਕਰੀਆਂ ਘੋੜੀਆਂ ਵੀ ਆ ਤੇ ਮਾਰਵਾੜੀ ਵਛੇਰੀ ਆ। ਕਰਦੇ ਆ ਬਾਈ ਨਾਲ ਗੱਲ, ਸਾਰੇ ਤੁਹਾਨੂੰ ਜਾਨਵਰ ਦਿਖਾਉਣੇ ਆ ਚੰਗੀ ਤਰ੍ਹਾਂ ਤੇ ਰੇਟ ਵਗੈਰਾ ਦੀ ਜਾਣਕਾਰੀ ਦਿੰਨੇ ਆ। ਹਾਂਜੀ ਬਾਈ, ਕੀ ਨਾਂ?
साढ़े सात लाख रुपए डिमांड है इसकी भाई।
ਸਾਢੇ ਸੱਤ ਸਾਢੇ ਸੱਤ ਲੱਖ ਰੁਪਏ।
लाख।
ਮਾਰਵਾੜੀ ਵਛੇਰੀ ਆ। ਕਿਤਨੇ ਕਿਤਨੀ ਏਜ ਕੀ ਆ?
जी, दस महीने की भाई।
ਦਸ ਮਹੀਨੇ ਦੀ ਆ ਬਈ। ਆ ਦੂਜੀ ਘੋੜੀ ਤੇ ਆ ਜਾਓ। ਇਹਦੀ ਕੀ ਡਿਮਾਂਡ ਆ ਬਈ?
इसकी साढ़े सात लाख रुपए इसकी।
ਸੱਤ ਲੱਖ।
हम्म।
ਇਹ ਗੱਭਣ?
नहीं, खाली है अभी, उम्र में दो दांत है।
ਖਾਲੀ, ਦੋ ਦੰਦ ਦਾ।
जी।
ਠੀਕ ਆ, ਬਹੁਤ ਚੰਗੀ ਨੁਕਰੀ ਵਛੇਰੀ ਆ ਬਈ ਅਜੇ। ਆ ਤਿੰਨ ਨੰਬਰ ਤੇ ਆ ਗਈ।
ये भी बच्ची है, दो दांत है।
ਇਹ ਵੀ ਘਰੋਂ ਹੀ ਲੈ ਕੇ ਆਏ ਆ ਫਿਰ ਸਾਰੀਆਂ?
जी जी।
ਠੀਕ ਆ ਬਈ। ਕੀ ਰੇਟ ਆ ਬਈ ਇਹਦਾ?
इसका छः लाख रुपए डिमांड है।
ਛੇ ਲੱਖ ਰੁਪਈਏ।
जी। जय मंगल है।
ਚੈੱਕ ਕਰ ਲਓ ਬਈ।
जी।
ਅੱਗੇ ਆ ਗਈ ਬਈ। ਇਹ ਵੀ ਵਛੇਰੀ ਆ ਬਈ?
जी बछेरी भाई।
ਸਾਰੀਆਂ ਵਛੇਰੀਆਂ ਹੀ ਆ।
जी।
ਕਰੋ ਬਈ ਚੈੱਕ, ਬਹੁਤ ਚੰਗੇ ਜਾਨਵਰ ਆ ਬਾਈ ਕੋਲੇ। ਇਹਦੇ ਕੀ ਡਿਮਾਂਡ ਆ ਬਈ?
साढ़े आठ लाख रुपए।
ਸਾਢੇ ਅੱਠ ਲੱਖ ਰੁਪਈਏ ਡਿਮਾਂਡ ਆ ਬਈ। ਬਹੁਤ ਹਾਈਟ ਜ਼ਿਆਦਾ ਕਰਨਗੇ। ਕਿੰਨੀ ਹਾਈਟ ਆ ਹੁਣ ਇਹਦੀ?
इस टाइम साठ है।
ਸੱਠ ਇੰਚ ਤਾਂ ਹੋਣੀ ਆ ਬਈ।
हाँ जी। ये भी बच्ची है।
ਅੱਗੇ ਚੈੱਕ। ਇਹ ਕਿੰਨੇ ਸਮੇਂ ਦੀ ਆ ਬਈ?
गावन नहीं है, बच्ची है।
ਠੀਕ ਆ, ਇਹਦਾ ਕੱਦ ਜ਼ਿਆਦਾ ਉਹਦੇ ਨਾਲੋਂ ਨਾ।
हाँ, नहीं अभी कम है फिलहाल, बस साठ है।
ਸੱਠ ਆ। ਇਹਦੀ ਕੀ ਡਿਮਾਂਡ ਆ?
हाँ जी। इसके साढ़े नौ लाख रुपए है।
ਸਾਢੇ ਨੌ ਲੱਖ ਰੁਪਈਆ ਬਈ।
ये चार है
ਜੇ ਚਾਰ ਆ।
उम्र में, तो साढ़े पाँच लाख रुपए डिमांड है इसकी।
ਠੀਕ ਆ। ਸਾਢੇ ਪੰਜ ਲੱਖ। ਖਾਲੀ ਆ ਬਈ ਸਾਰੀਆਂ ਕਿ ਕੋਈ ਹੈਗੀ ਗੱਭਣ ਵਿੱਚ?
जी। एक नंबर में उधर लास्ट वाले।
ਠੀਕ ਆ, ਕਰ ਲਓ ਵੀ ਚੈੱਕ, ਜਾਨਵਰ ਬਹੁਤ ਚੰਗੇ ਆ ਸਾਰੇ A to Z।
जी अबलग में है नौकरी, अबलग के धब्बे है, कान है, सीने में धब्बा, पग में धब्बा है।
ਹੂੰ
साढ़े चार लाख डिमांड है इसकी।
ਠੀਕ, ਸਾਢੇ ਚਾਰ ਲੱਖ ਡਿਮਾਂਡ ਆ ਬਈ।
बग्गी की पेट की चालू है।
ਪੇਟ ਕੀ ਚਾਲੂ ਆ ਬਈ।
जी एक नंबर में जगह है छः महीने पदम से
ਜੇ ਗੱਭਣ ਆ ਬਈ। ਇਹਦੀ ਹਾਈਟ ਕਿੰਨੀ ਆ?
पैंसठ हाइट है इसकी।
ਪੈਂਹਠ ਇੰਚ ਹਾਈਟ ਆ ਬਈ।
हाँ और पदम से गाभन है।
ਪਦਮ ਤੋਂ ਗੱਭਣ ਆ ਇਹ।
हाँ जी, छः महीने की।
ਇਹਦਾ ਛੇ ਮਹੀਨੇ ਦੀ ਗੱਭਣ ਆ, ਚੈੱਕ ਪਾਸ ਆ।
जी हाँ।
ਕੀ ਰੇਟ ਆ ਇਹਦਾ ਬਈ?
इसका इक्कीस लाख रुपए डिमांड है इसकी।
ਇੱਕੀ ਲੱਖ ਰੁਪਈਆ ਡਿਮਾਂਡ ਆ ਬਈ। ਬਹੁਤ ਚੰਗੇ ਬਾਈ ਕੋਲੇ ਜਾਨਵਰ ਆ। ਬਾਈ ਨੰਬਰ ਬੋਲ ਦੇ ਆਪਦਾ।
तिहत्तर जीरो तीन
ਤਿਹੱਤਰ ਜ਼ੀਰੋ ਤਿੰਨ, ਅੱਗੇ
हम्म चौ तिहत्तर जीरो तीन चौरासी इकसठ छियानवे छियानवे।
ਚੁਰਾਸੀ ਇੱਕ ਛਿਆਨਵੇਂ। ਤੇ ਵੀ ਭੇਜ ਪੂਜ ਦੋਗੇ ਜੇ ਕੋਈ ਪੇਮੈਂਟ ਆਨਲਾਈਨ ਪਾ ਦੇ?
जी बिल्कुल।
ਹਾਂ, ਕਰ ਲਿਓ ਬਈ ਬਾਈ ਨਾਲ ਚੈੱਕ। ਜਾਨਵਰ ਤੁਹਾਨੂੰ ਦਿਖਾ ਦਿੰਦਾ ਪਿੱਠ ਪੁੜੇ ਤੋਂ ਸਾਰੇ A to Z। ਬਹੁਤ ਜ਼ਿਆਦਾ ਚੰਗੇ ਜਾਨਵਰ ਆ ਬਈ ਬਾਈ ਕੋਲੇ। ਜਿਹੜੇ ਭਰਾ ਨੇ ਚੰਗੇ ਜਾਨਵਰ ਰੱਖਣ ਦਾ ਸ਼ੌਂਕੀ ਹੋਇਆ, ਉਹੀ ਕਾਲ ਕਰਿਓ ਬਈ। ਰੇਟ ਆਪਾਂ ਤੁਹਾਨੂੰ ਸਾਰਿਆਂ ਦਾ ਦੱਸਤਾ ਆ। ਮਾਰਵਾੜੀ ਵਛੇਰੀ ਬਹੁਤ ਜ਼ਿਆਦਾ ਨਜਾਇਜ਼ ਚੰਗੀ ਆ। ਧੰਨਵਾਦ ਬਈ, ਮਿਲਦੇ ਆ ਅਗਲੀ ਵੀਡੀਓ ਦੇ ਨਾਲ।